ਖੇਤੀ ਕਾਹਦੀ ਇੱਥੇ?
ਖੇਤੀ ਕਣਕ ਵੀ ਹੁੰਦੀ ਹੈ, ਮੱਕੀ ਵੀ ਹੁੰਦੀ ਹੈ, ਸੋਇਆਬੀਨ ਵੀ ਹੁੰਦੀ ਹੈ।
ਆ ਸੋਆਬੀਨ ਹੀ ਲੱਗਦੀ ਹੈ ਨਾ?
ਇਹ ਸੋਇਆਬੀਨ ਹੈ। ਇੱਥੋਂ ਤੱਕ ਹੈ।
ਆ ਮੈਂ ਹੁਣ ਇੱਥੋਂ ਤੱਕ ਲਗਾ ਰਿਹਾ ਨਾ।
ਹਾਂ, ਇੱਥੋਂ ਤੱਕ ਆ ਗਿਆ। ਆ ਲਾਸਟ ਬਿਲਡਿੰਗ ਆ ਗਈ।
ਇਹ ਪੱਕੀ ਵੀ ਹੈ ਨਾ?
ਹਾਂ, ਕਣਕ ਪੱਕੀ ਵੀ ਹੈ।
ਹੁਣੇ ਹੀ ਪੱਕੀ ਹੋਈ ਆ, ਬਟ ਇੱਥੇ ਕਰ।
ਆਵੇ ਉਹ ਕਣਕ ਆ, ਮੱਕੀ ਹੈ।
ਆ ਮੱਕੀ ਕਿੰਨੀ ਸੋਹਣੀ ਹੈ ਨਾ।
ਹਾਂ।
ਜ਼ਮੀਨਾਂ ਤੁਹਾਡੇ ਵੀ ਬਹੁਤ ਤਾਕਤਵਰ ਨੇ।
ਹਾਂ।
ਹਨਾ?
ਫਿਰ ਇਹਨਾਂ 'ਚ ਵੀ ਮੋਟਰਾਂ ਪੈਲੀਆਂ 'ਚ ਹੀ ਹੋਣਗੀਆਂ।
ਨਾ ਵਧੀਆ ਗਾਈਆਂ ਦੀਆਂ।
ਇਹ ਨਹਿਰੀ ਪਾਣੀ ਲੱਗਦਾ ਨਾ ਜਾਂ ਮੋਟਰਾਂ ਨੇ ਇਹਨਾਂ ਕੋਲ?
ਨਹੀਂ, ਸਿਰਫ ਪਾਣੀ ਮੀਂਹ ਦਾ।
ਮੀਂਹ ਦਾ। ਓਕੇ।
ਨਹੀਂ, ਪਰ ਪਾਈਪਾਂ ਕੋਲ ਜਿਵੇਂ ਆਪਾਂ ਫਾਰਮ ਚ ਕੀਤਾ ਹੋਇਆ ਸੀਗਾ ਬੋਰ,
ਫਾਰਮ ਬਹੁਤ ਵੱਡੇ ਵੱਡੇ ਨੇ ਨਾ।
ਨਹੀਂ, ਉਹ ਤਾਂ ਸੀ ਆਪਣਾ ਪੀਣ ਵਾਸਤੇ, ਉਹ ਤਾਂ ਪੀਣ ਵਾਸਤੇ ਸੀ।
ਵੱਡਾ ਬੋਰ ਕੀਤਾ ਹੈ। ਇਹ ਪਰ ਪਾਣੀ ਵਿੱਚ ਲਾਉਣ ਨੂੰ ਨਹੀਂ ਸੀ।
ਨਹੀਂ।
ਧਰਤੀ ਦਾ ਪਾਣੀ ਪੀਣ ਲਾਇਕ ਇੱਥੇ ਦਾ?
ਹੈਗਾ ਕਈ ਟਾਈਮ ਬਹੁਤ ਹੈ।
ਓਕੇ, ਸਾਰੇ Canada ਚ ਨਹੀਂ ਹੈਗਾ ਹੈਂ?
ਸਾਰੇ ਚ ਨਹੀਂ।
ਕਿੰਨੇ ਸੋਹਣੇ ਖੇਤ ਲੱਗ ਰਹੇ ਨੇ ਵੀ ਨਾ।
ਸ਼ਾਂਤੀ ਨਹੀਂ ਲੱਗਦੀ ਦਿਮਾਗ ਨੂੰ ਬਾਹਰ ਨਿਕਲ।
ਅੱਛਾ,
ਬਹੁਤ ਜ਼ਿਆਦਾ।
ਦੇਖੀ ਜਾਂਦਾ ਮੇਰਾ
ਆਹ ਤਾਂ ਸਵਰਗ ਹੀ ਹੈ ਇੱਕ ਹਿਸਾਬ ਦਾ।
ਪਿੰਡਾਂ ਦੇ ਆਪਣਾ ਫੀਲਿੰਗ।
ਇੱਥੇ ਹੁਣ ਹੋਰ ਸ਼ਹਿਰ ਚ ਵੜ ਗਏ, ਹਾਲਟਨ ਹਿੱਲ ਸ਼ਹਿਰ।
ਹੁਣ ਕਿਹੜਾ ਆ ਗਿਆ ਸ਼ਹਿਰ?
ਹਾਲਟਨ ਹਿੱਲ।
ਹਾਲਟਨ ਹਿੱਲ।
ਖੇਤ ਇਹ ਉਹ ਆ ਗਈ ਪਿੰਡਾਂ ਵਾਲੀ ਲਿੰਕ ਰੋਡ ਦੀ।
ਹੂੰ।
ਪਾਸੇ ਪਾਸੇ ਖੇਤ।
ਤੇ ਵੇਖ ਲਓ, ਸਾਰੇ ਪੰਜਾਬ 'ਚ ਉਹਨੇ ਦਰਖਤ ਹੋਣੇ ਜਿੰਨੇ ਤੁਹਾਨੂੰ ਘੁਮਾ ਦਾ, ਇਹ ਉਹ ਤੋਂ ਜ਼ਿਆਦਾ ਦਰਖਤ ਇੱਥੇ।
ਕਰਿਆ।
ਸਹੀ ਗੱਲ ਹੈ।
ਆ ਲੈ ਲੈ, ਆ ਲੈ।
ਦਰਖਤ ਤਾਂ ਇੰਨੇ ਸੰਘਣੇ ਨੇ ਕਿ ਇਹਨਾਂ ਚੋਂ ਸੱਪ ਨਹੀਂ ਲੰਘਦਾ, ਹਨਾ?
ਹਾਂ,
ਔਨ ਕਰ ਦਿੰਦੇ।
ਆਹ ਦੇਖ ਲਓ ਕਿ ਦੂਰ ਤੱਕ ਦਰਖਤ ਹੀ ਦਿਸਣਗੇ ਤੁਹਾਨੂੰ।
ਹਾਂਜੀ, ਇਹ ਤਾਂ
ਤਾਂ ਹੀ ਸਾਡੇ ਵੈਦਰ ਸਾਫ਼ ਹੈ ਨਾ।
ਬਹੁਤ ਜ਼ਿਆਦਾ।
ਆਹ ਦਰਖਤ ਕਰਕੇ ਹੀ ਆ ਬਹੁਤ ਜ਼ਿਆਦਾ।
ਫਿਰ ਕੋਈ ਰੱਖਿਆ ਵੀ ਜਾਂਦਾ ਨਾ, ਦੇਖੋ ਸੜਕਾਂ ਦੇ ਦੁਆਲੇ ਕਿਵੇਂ ਕਟਿੰਗ ਕੀਤੀ ਪਈ ਆ।
ਹਾਂ ਹਾਂ
ਸਫਾਈ ਵੀ ਪੂਰੀ ਆ। ਰੁੱਖ ਬਹੁਤ ਨੇ।
ਪਹਿਲਾਂ ਪਹਿਲਾਂ ਜਦੋਂ ਕੋਈ ਇੱਧਰੋਂ ਜਾਂਦਾ ਹੁੰਦਾ ਸੀ ਨਾ, ਤੇ ਉਹ ਜਾ ਕੇ ਉੱਥੇ ਕਹਿੰਦਾ ਹੁੰਦਾ, ਮੈਂ ਰੋਟੀ ਸੜਕ ਤੇ ਰੱਖ ਕੇ ਖਾ ਲਓ ਚਾਹੇ।
ਹੂੰ ਹਾਂ,
ਏਦਾਂ ਹੀ ਸੀ ਨਾ, ਉਹ ਸੱਚਾਈ ਹੈ।
ਪਰ ਹੁਣ ਸਫਾਈ ਇੰਨੀ ਨਹੀਂ ਰਹਿ ਗਈ ਹਨਾ, ਉਹ ਚੀਜ਼ ਹੈਗੀ ਆ। ਪਹਿਲਾਂ ਅਸੀਂ ਜਦੋਂ ਆਏ ਉਦੋਂ ਐ ਲੱਗਦਾ
ਉਦੋਂ ਇਹ ਤੋਂ ਵੀ ਜ਼ਿਆਦਾ ਸੀ।
ਉਦੋਂ ਬਹੁਤ ਜ਼ਿਆਦਾ ਸਫਾਈ ਸੀ।
ਹੁੰਦਾ ਸੀ ਵੀ ਬਹੁਤ ਸਾਫ਼ ਹੁੰਦਾ ਸੀ। ਹੁਣ ਤਾਂ ਇਹਨਾਂ ਦੇ ਇੰਡੀਆ ਵਾਂਗੂ ਲੱਗਣ ਲੱਗ ਗਿਆ ਇੱਥੇ ਵੀ ਸੜਕਾਂ।
ਹੁਣ ਫਿਰ ਉਹ ਆਪਣੇ ਆ ਜੂ ਗਏ ਸਾਰੇ।
ਉਹ ਤੁਸੀਂ ਫਿਰ ਯੂਜ਼ ਟੂ ਹੋ ਗਏ ਹੋ ਨਾ। ਹੁਣ ਅਸੀਂ ਕਦੀ ਕਦਾਈ ਆਏ ਆ ਨਾ, ਅਸੀਂ ਤਾਂ ਪਹਿਲੀ ਵਾਰੀ ਆਏ ਆ
ਉਹ
ਤੁਹਾਨੂੰ ਵਾਕਈ ਲੱਗਦਾ ਡਿਫਰੈਂਸ ਬਹੁਤ ਲੱਗਦਾ।
ਇੱਧਰ ਤੇ ਸਾਨੂੰ ਬਹੁਤ ਜ਼ਿਆਦਾ ਲੱਗ ਰਿਹਾ ਜੀ। ਹਾਂਜੀ,
ਆ ਲੈ ਲਾ, ਆ ਲੈ ਲਾ, ਆ ਦੇਖੀ, ਆਪਾਂ ਇੱਥੇ ਕੋਲ ਬੈਠ। ਆ ਦੇਖੀ, ਆ ਕੀ ਹੈ? ਆ ਦੇਖੀ।
ਆਪਣੇ ਉੱਥੇ ਹੁੰਦਾ ਨਾ ਜਿਵੇਂ ਫਸਲ ਦਾ ਸਮਾਂ ਹੈ, ਅਸੀਂ ਇਸ ਮਹੀਨੇ ਦੇ ਚ ਇੰਨੇ
ਹਾਂ।
ਠੀਕ ਆ।
ਦਿਨਾਂ 'ਚ ਆ ਫਸਲ ਆਪਾਂ ਬੀਜਣੀ ਬੀਜਣੀ ਹੈ। ਇੱਥੇ ਆਪਾਂ ਹੁਣ ਸੋਇਆਬੀਨ ਪਿੱਛੇ ਤੇ ਬਿਜਾਈ ਦੇਖੀ ਹੈ ਨਾ,
ਆ ਲੈ, ਆ
ਹਾਂ
ਇੱਥੇ ਇੱਕ ਸਾਲ ਦਾ ਤਿਆਰ ਖੜਾ ਹੈ।
ਲੈ ਪੁੱਤ, ਆ ਲੈ,
ਹਾਂ,
ਤੇ ਕਣਕ ਕਈ ਜਗ੍ਹਾ ਤੇ ਬਿਜਾਈ ਹੈ
ਬਿਜਾਈ ਹੈ, ਕਈ ਤੇ ਤਿਆਰ ਖੜੀ ਹੈ।
ਉਹ ਨਹੀਂ ਖੋਲਣੀ।
ਤੇ ਕਈ ਜਗ੍ਹਾ ਤੇ ਵੱਢਣ
ਆ ਲੈ, ਆ ਲੈ, ਆ ਲੈ,
ਹੁਣ ਇੱਕ
ਵਾਲੀ ਖੜੀ ਹੈ।
ਲੈ ਖੜੀ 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 ਆਵੇ।
ਥਾਂ ਇੱਕ ਪਾਸੇ ਤੇ ਕਣਕ ਖੜੀ, ਇੱਕ ਪਾਸੇ ਮੱਕੀ ਖੜੀ ਹੈ।
ਹਾਲੇ ਮੈਂ ਤੇਲ ਫੜਾ ਦੇਣੀ।
ਹਾਂ, ਇੱਕ ਪਾਸੇ ਮੱਕੀ ਖੜੀ ਆ। ਦੇਖੋ, ਆਹ ਕਣਕ ਵੱਢਣ ਵਾਲੀ ਖੜੀ ਹੈ।
ਹਾਂ ਹਾਂ ਹਾਂ, ਵੱਢਣ ਵਾਲੀ ਪਈ ਹੈ।
ਬਾਬਾ ਨਾਨਕ, ਉਹ ਕੀ ਨੇ?
ਆ ਦੇਖੀ, ਆ ਗਿਆ, ਆ ਕੀ ਆ ਗਿਆ?
ਵਾਓ, ਉਧਰ ਵੇਖੋ ਰੁੱਖ, ਵਾਓ, ਓਏ ਦਰਖਤ,
ਆ ਵੀ ਫਾਰਮ ਹਾਊਸ ਹੀ ਨਾ,
ਹਾਂ, ਫਾਰਮ ਹਾਊਸ।
ਵਾਓ ਵਾਹਿਗੁਰੂ।
ਇਹ ਸੇਫ ਹੀ ਨੇ ਇੱਥੇ।
ਸਰ ਸੇਫ ਹੈ, ਸੇਫ ਹੈ, ਕੋਈ ਪ੍ਰੋਬਲਮ ਨਹੀਂ।
ਆ ਦੇਖੀ,
ਆ ਵੇਖੋ,
ਆ ਇੱਧਰ ਵੀ ਫਾਰਮ ਹਾਊਸ ਹੈ।
ਇਹ ਤਾਂ ਮਿਲਦਾ ਸਰਦਾਰ ਦੇ ਹੀ ਕਿਸੇ ਦਾ।
ਮੈਸੇਜ ਕਰ ਦੇਗਾ ਭੂਆ ਜੀ ਉਹਨੂੰ,
ਹਾਂ, ਉਹ ਬਹੁਤ ਹੁੰਦੇ ਆ।
ਨਹੀਂ ਕਰਦੇ।
YouTube ਖੋਲ।
ਹਾਂ, ਜੋੜੇ ਵਾਲੇ ਮੁੰਡੇ ਬੈਠੇ ਸੀ।
ਹਾਂ,
ਮੈਂ ਜਦੋਂ ਕੁਛ ਖਾਣੀ ਹੈ ਨਾ।
ਕਿੰਨਾ ਸੋਹਣਾ ਰਹਿੰਦਾ ਉਹ ਬਣੀ ਜਾਂਦਾ ਪਰੇ, ਉਹ
ਮੈਂ ਨਾ ਤਾਂ ਸਵਰਗ ਹੈ, ਹੈਨਾ?
ਉਹ ਪਰੇ ਬਣੀ ਜਾਂਦੇ ਆ।
ਬਣੀ ਜਾਂਦਾ ਹੈ।
ਵੇਖੋ, ਆਹ ਘਰ ਬਣਾਏ ਹੋਏ ਆ। ਆਹ ਲੱਗੇ ਨਾ ਗੇਟ ਗੂਟ ਉਹਦੇ।
ਹਾਂ, ਬਿਲਕੁਲ ਬਿਲਕੁਲ।
ਬਿਲਕੁਲ, ਕਿੰਨਾ ਸੋਹਣਾ ਹੈ ਨਾ,
ਹਾਂ, ਆ ਵੇਖੋ।
ਹਾਂ, ਉੱਪਰ ਜਾ ਕੇ ਕਿਹੜੇ ਸਵਰਗ ਨੇ ਜਦੋਂ ਇੱਥੇ ਹੀ ਲੱਕੜਾਂ 'ਚ ਜਲ ਗਏ। ਅਸਲੀ ਤਾਂ ਸਵਰਗ ਆ ਬੈਠੇ ਹਨ ਨਾ।
ਹਾਂ, ਇਹ
ਕਿੰਨੇ ਸੋਹਣਾ ਨਾ।
ਆ ਦੇਖ।
ਆਹ ਚੀਜ਼ ਬੜੀ ਵਧੀਆ ਲੱਗੀ। ਹੁਣ ਜੇ ਕਿਸੇ ਨੇ ਮਤਲਬ ਫਾਰਮ ਹਾਊਸ ਬਣਾਉਣਾ, ਪਹਿਲਾਂ ਉਹਨੂੰ ਲੈਂਡ ਲੈਣੀ ਪੈਂਦੀ ਹੈ ਹਨਾ?
ਪਾਣੀ ਦੇਖੀ ਕਿੰਨਾ, ਓ ਮਾਈ
ਆ ਵੇਖੋ,
ਪਾਣੀ ਕਿੰਨਾ ਖੜਾ।
ਗਾਡ, ਆ ਕੀ ਕੁਛ ਹੋਇਆ ਪਿਆ ਇੱਥੇ।
ਨੀਵਾਂ ਪਾਣੀ, ਨੀਵੀਂ ਜਗ੍ਹਾ ਕਰਕੇ ਕਿੰਨੀ।
ਆਇਆ ਪਾਣੀ ਸੀ।
ਪਹਿਲਾਂ ਹਾਂ ਲੈਣ ਲੈ ਕੇ ਫਿਰ ਪਰਮਿਸ਼ਨ ਲੈਣੀ ਪੈਂਦੀ ਸਾਰੇ ਕਾਸੇ, ਇੱਕ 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 ਚੀਜ਼ ਵਾਸਤੇ।
ਹੂੰ,
ਓਕੇ।
ਹਾਂ, ਇੱਥੇ ਬਿਨਾਂ ਪਰਮਿਸ਼ਨ ਤੋਂ ਨਹੀਂ ਕੁਝ ਵੀ ਕਰਨ ਦਿੰਦੇ ਨਾ।
ਨਾ ਨਾ,
ਹਾਂ, ਇੱਕ ਇੱਕ ਚੀਜ਼ ਵਾਸਤੇ ਉਹ ਕਰਨਾ ਪੈਂਦਾ ਤੁਹਾਨੂੰ। ਈਵਨ ਕਿ ਬੇਸਮੈਂਟ ਦਾ ਡੋਰ ਕੱਢਣਾ ਸੀ ਬਾਹਰ ਨੂੰ, ਉਹਨਾਂ ਤੋਂ ਲੈ ਕੇ ਪਰਮਿਟ ਫੇਰ ਕੱਢ ਸਕਦੇ ਨੇ, ਕੱਢ ਨਹੀਂ
ਇਹ ਹਾਂਜੀ,
ਆ ਇਹਨੇ ਘਰ ਨਵਾਂ ਬਣਾਇਆ ਸੀ।
ਸਕਦੇ।
ਇਹ ਜ਼ਿਆਦਾਤਰ ਕਿਸਾਨਾਂ ਦੇ ਹੀ ਘਰ ਹੋਣੇ ਨੇ ਇੱਥੇ।
ਹਾਂ, ਸਾਰੇ ਕਿਸਾਨਾਂ ਦਾ ਘਰ ਹੈ।
ਅਸੀਂ ਸਾਰੇ ਕਿਸਾਨ ਨੇ।
ਹਾਂ,
ਆ ਦੇਖ, ਆਹ ਆ ਘਰ ਦੇਖ ਕਿੰਨਾ ਸੋਹਣਾ।
ਆਹ ਦੇਖੋ ਕਿੰਨਾ ਸੋਹਣਾ ਨਾ।
ਆਹ ਉਹ ਘਰ ਲੱਗਿਆ। ਓਕੇ, ਜਿਹੜਾ ਆਪਣਾ ਫਾਰਮ ਸੀਗਾ
ਹਾਂਜੀ।
ਇਹ ਇੱਥੋਂ ਸਟਾਰਟ ਹੁੰਦਾ ਸੀਗਾ, ਇੱਥੋਂ ਸਟਾਰਟ ਹੁੰਦਾ ਸੀਗਾ।
ਅੱਛਾ, ਇੱਥੋਂ
ਆਹ ਲੈਂਡ ਆਪਣੇ ਕੋਲ ਸੀ ਸਾਰੀ।
ਵੀ ਲਿਆ ਸਕਦੇ, ਪੁੱਛ ਸਕਦੇ ਨਾ ਰੇਵਾਂ ਦੀ, ਅਸੀਂ ਜਾਂਦੇ ਹੁੰਦੇ, ਪੁੱਛਦੇ ਹੁੰਦੇ ਆ ਵੀ ਅਸੀਂ ਆਪਦਾ ਘਰ ਦੇਖਣਾ।
ਆਹ ਵੇ, ਹਾਂ, ਆਹ ਘਰ ਸੀਗਾ।
ਓਕੇ ਓਕੇ, ਅੱਛਾ ਆਹ ਘਰ ਸੀ।
ਹਾਂ
ਹਾਂ, ਗਾਂ ਉਹ ਦੇਖ ਸਕਦੇ ਆ, ਉਹੀ ਗੋਰੇ ਐ ਇੱਥੇ ਜਿਹਨਾਂ ਨੂੰ ਆਪਾਂ ਵੇਚਿਆ। ਹਾਂ, ਰੇਵਾਂ ਦੀ ਮਾਂ ਲੈ ਕੇ ਗਈ ਸੀ ਉਹਨੂੰ ਆਪਦੇ ਘਰ ਵਾਲੇ ਨੂੰ ਉੱਥੇ ਅੰਦਰ।
ਹਾਂ,
It's okay,
ਉਹ ਗੇੜਾ ਕਢਾ ਲਿਓ ਅੰਦਰ
ਉਹ
ਨਹੀਂ ਤਾਂ ਬਸ ਠੀਕ।
ਕਰ।
ਸਾਹਮਣੇ ਹੈ ਨਹੀਂ ਨਾ।
ਨਹੀਂ ਨਹੀਂ, ਇਸ ਕਿ ਉੱਥੋਂ ਮੋੜ ਕੇ ਉੱਤੇ ਵਾਈਪਰ ਛੱਡੋ।
ਵਿਦਆਊਟ ਪਰਮਿਸ਼ਨ ਆਪਾਂ ਜਾ ਸਕਦੇ
ਵਾਈਪਰ ਚਲਾਇਆ ਮਾੜਾ ਜਿਹਾ।
ਹੈਂ, ਵਾਈਪਰ।
ਹਾਂ?
ਇਹ ਕੁਛ ਆਪਣਾ ਦੇ ਦਰਖਤ ਸਾਰੇ ਸਾਰੇ ਫਰੂਟਾਂ ਦੇ ਇੱਥੇ।
ਆ ਸਾਰੇ ਪੁਰਾਣੇ ਆ ਦਰਖਤ ਸਾਰੇ ਫਰੂਟਾਂ ਦੇ।
ਆਹ ਜਿਹੜਾ ਕਾਰਾਂ ਦਾ ਗਰਾਜ ਹੈ ਤੇ ਪਰ ਲਿਵਿੰਗ ਰੂਮ ਬਣਾਇਆ ਹੋਇਆ।
ਹਾਂ ਹਾਂ, ਲਿਵਿੰਗ ਰੂਮ ਬਣਾਇਆ ਹੋਇਆ।
ਓਕੇ ਓਕੇ, ਹਾਂ, ਫਿਰ ਉਹਨੂੰ ਆਪਣੇ ਅਕੋਰਡਿੰਗ ਢਾਲ ਲਿਆ ਨਾ।
ਹਾਂ, ਨਹੀਂ, ਇਹ ਪਹਿਲੇ
ਹਾਂ, ਨਹੀਂ, ਅਸੀਂ ਵੀ ਐਂ ਸੀਗਾ ਪਹਿਲਾਂ ਤੋਂ ਹੀ।
ਅੱਛਾ, ਤੁਸੀਂ ਬਣਾ ਕੇ ਸਿੱਧੇ?
ਆਪਣਾ
ਨਹੀਂ ਨਹੀਂ, ਅਸੀਂ ਨਹੀਂ ਪਹਿਲਾਂ ਸ਼ੁਰੂ ਤੋਂ ਘਰ ਹੀ ਇਦਾਂ ਦਾ ਸੀ।
ਓਕੇ।
ਆ
ਆ ਸਾਰੇ ਆ ਇਹਨਾਂ ਨੇ ਨਿੱਕੇ ਨਿੱਕੇ ਸ਼ੈੱਡ ਹੁਣ ਬਣਾਏ ਆ, ਉਹ ਵੱਡਾ ਸ਼ੈੱਡ ਪਹਿਲਾਂ ਹੀ ਸੀਗਾ।
ਹਾਂ, ਆ ਇਹਨਾਂ ਨੇ ਹੋਰ ਕੀਤਾ ਇੱਥੇ ਟਰੱਕ ਨਾ ਅੰਦਰ, ਦੋ ਟਰੱਕ ਸਿੱਧੇ ਅੰਦਰ ਚਲੇ ਜਾਂਦੇ ਹੁੰਦੇ
ਉਹ ਚ।
ਓਕੇ, ਉਹ ਸ਼ੈੱਡ ਬਣਾ ਰੱਖਿਆ ਜਿਹੜਾ ਹੈ।
ਸੀਗੇ ਜਿੱਥੇ।
ਹਾਂ।
ਇਹਨਾਂ ਨੇ ਵਿੱਚ ਅੱਗੇ ਆ ਕਰਤਾ ਬਣਾ ਲਿਆ।
ਓਕੇ।
ਇਹਨਾਂ ਨੇ ਚੇਂਜ ਕੀਤਾ ਫਿਰ ਸਾਰਾ ਹੀ ਬਾਹਰੋਂ ਹੁਣ।
ਹੂੰ ਇੱਥੇ ਨੀਰੂ ਹੁਣ ਪਿੰਗਾਂ ਤੇ ਝੂਟਦੇ ਨੇ।
ਹਾਂ, ਇੱਥੇ ਪੀਂਘਾਂ ਪਾ ਜਾਂਦੀਆਂ ਸੀਗੀਆਂ।
ਕਿੰਨਾ ਟਾਈਮ ਪਹਿਲਾਂ ਵੇਚਿਆ?
ਇਹ 99 ਚ ਵਿੱਚ
ਸੋਹਣੀ।
ਐਸ ਸਾਲ ਦਾ ਸੀਗਾ ਉਹਦਾ।
ਓਕੇ Okay okay.
ਬਹੁਤ ਸੋਹਣਾ ਆ ਤਾਂ ਇਹ ਤਾਂ ਪੂਰੀ ਫੀਲਿੰਗ ਇਦਾਂ ਆਉਂਦੀ ਹੈ ਜਿਵੇਂ ਉਹ ਨਹੀਂ ਹੁੰਦੀ, ਮਤਲਬ ਆਪਣਾ
ਹੈ ਨਹੀਂ ਕੋਈ ਬਾਹਰ ਨਹੀਂ ਆਉਂਦਾ।
ਇਹਨਾਂ ਦੇ ਗੰਦ ਜਿਹਾ ਪਾਈ ਬੈਠੇ ਪਿੱਛੇ ਘਾਹ ਘੂਹ।
ਪੰਜਾਬ,
ਬਾਹਲਾ ਗੰਦ ਪਾਈ ਬੈਠਾ ਤੂੰ।
ਗੰਦ ਪਾਈ। ਧਿਆਨ ਨਾਲ, ਧਿਆਨ ਨਾਲ।
ਪੂਰੀ ਆਪਣੀ ਪੰਜਾਬ ਵਾਲੀ ਫੀਲਿੰਗ ਆਉਂਦੀ।
ਹੂੰ।
ਬਾਪੂ ਜੀ, ਇੱਥੇ ਨਾ ਸਾਡੇ ਸਬਜ਼ੀਆਂ ਹੁੰਦੀਆਂ, ਇੰਨੀਆਂ ਸਬਜ਼ੀਆਂ, ਇੰਨੀਆਂ ਜ਼ਿਆਦਾ ਸਬਜ਼ੀਆਂ ਹੁੰਦੀਆਂ ਸੀ ਨਾ।
ਆਉਂਦਾ ਨਹੀਂ ਕੋਈ ਵੀ ਨਹੀਂ ਬਾਹਰ ਨਹੀਂ ਤਾਂ।
ਹਾਂ, ਹਰ ਸਬਜ਼ੀ ਹੁੰਦੀ ਸੀਗੀ ਇੱਥੇ।
ਚਲੋ ਕੋਈ ਨਹੀਂ, ਬਾਹਰੋਂ ਦੇਖ ਲੈ, ਨਹੀਂ ਬਹੁਤ ਨਾ।
ਦੇਖ ਲਿਆ ਮੈਂ।
ਤੇ
ਇਹ ਕੋਈ ਬਾਹਰ ਆ ਜਾਂਦਾ, ਮੈਨੂੰ ਕਹਿ ਜਾਂਦਾ ਵੀ ਤੁਸੀਂ ਭਾਈ ਦੇ।
ਹਰ ਤਰ੍ਹਾਂ ਤੇ ਸਬਜ਼ੀ ਰਮਣ, ਅਸੀਂ ਨਾ ਸਬਜ਼ੀਆਂ ਵਿੱਚੇ ਵਾਹੀ ਜਾਂ ਗੁਰਦੁਆਰੇ ਦੇ ਲਿਜਾ ਲਿਜਾ ਗੱਡੀਆਂ ਭਰ ਭਰ ਕੇ।
ਓਕੇ।
ਬਹੁਤ ਸਬਜ਼ੀ ਹੁੰਦੀ ਇੱਥੇ। ਓਕੇ, ਆਹ ਕੀ ਆ ਗਿਆ? ਆਹ ਕੀ ਆ ਗਿਆ?
ਓ ਓ ਵਾਓ।
ਇਦਾਂ ਦੇ ਹਾਊਸ ਨਾ ਹਾਲੀਵੁੱਡ ਫਿਲਮਾਂ ਦੇ ਵਿੱਚ ਹੀ ਦੇਖੇ ਨੇ।
ਹਾਂ, ਇਹ ਹੈ।
ਓਕੇ, ਆ ਜਾ, ਆ ਜਾ, ਆ ਜਾ। ਆ
ਇਹ ਹੁਣ ਕਿੰਨੀ ਕੁ ਪ੍ਰਾਈਸ ਇਹਦਾ ਕਰਦਾ?
ਹੁਣ ਹੈਗੇ ਤਕਰੀਬਨ 2 ਮਿਲੀਅਨ ਦੇ ਕਰੀਬ।
2 ਮਿਲੀਅਨ ਦਾ ਹੁਣ ਤਾਂ ਫਿਰ ਕਾਫੀ।
ਇੰਨੇ ਬਾਹਲੇ ਮਹਿੰਗੇ ਨਹੀਂ ਹੋਏਗੇ ਇਹ, ਇੱਧਰ ਨੂੰ ਹਜੇ ਆਬਾਦੀ ਨਹੀਂ ਨਾ ਹੋਈ ਬਾਹਲੀ।
ਮਹਿੰਗੇ ਨਹੀਂ ਹੋਈ।
ਓਕੇ ਓਕੇ।
ਆਹ ਘਰ ਨਵਾਂ ਬਣਾਇਆ, ਆਹ ਘਰ ਨਵਾਂ ਬਣਾਇਆ,
ਆਵੇ ਇੱਧਰ ਨੂੰ ਘਰ ਬਣੇ ਹੋਏ ਬਹੁਤ ਸੋਹਣੇ, ਇੱਧਰ ਬਣਵਾਏ ਹੋਏ। ਆਹ ਦੇਖੋ, ਇੱਧਰ ਬਣਵਾਏ ਹੋਏ ਇਹਨਾਂ ਨੇ। ਆਹ ਉਦੋਂ ਹੈ ਨਹੀਂ ਸੀ ਘਰ ਛੋਟੇ।
ਹੂੰ। ਹੁਣ ਤਾਂ ਗਵੰਡੀ ਆ ਗਏ ਨੇ ਇੱਥੇ ਹੈ।
ਇਹ ਸੇਫ ਨੇ ਨਾ ਵੈਸੇ ਪਲੇਸਿਸ?
Total same.
Machinery ਖੜੀ ਹੈ, ਟਰੈਕਟਰ ਵਗੈਰਾ।
ਹਾਂ,
ਆ ਜਾ, ਆ ਜਾ, ਆ ਜਾ, ਉਰੇ ਆ ਜਾ, ਬਾਹਰ ਆ ਜਾ।
ਆ ਦੇਖੋ।
ਆਹ ਬਣ ਇਹਦਾ ਸੀਵਰੇਜ ਬਣਨ ਲੱਗ ਗਿਆ ਆਪਣਾ।
ਕੁਛ ਹੈਗਾ
ਨਾ, ਬਸ ਸੀਵਰੇਜ ਬਣਨ ਲੱਗ ਗਿਆ, ਫਿਰ ਹੁਣ ਡਿਵੈਲਪ ਹੋਊਗਾ।
ਹੈ, ਡਿਵੈਲਪ ਤਾਂ ਹੋਣਾ ਹੀ ਹੈ, ਡਿਵੈਲਪ ਬਹੁਤ ਮਹਿੰਗੇ ਹੋ ਜਾਣਗੇ।
ਹੁਣ ਹੋਊਗਾ ਡਿਵੈਲਪ।
ਸੋਹਣੇ ਬਹੁਤ ਨੇ।
ਫਰੰਟ ਵਾਲਾ ਸ਼ੀਸ਼ਾ ਬੰਦ ਕਰ ਦਿਓ।
ਇੱਥੇ ਕਿ ਘਰ ਇੱਕ ਆਵੇ, ਆ ਵੀ ਆ ਵੀ ਨਵਾਂ ਬਣਿਆ,
ਆਹ ਘਰ ਬਣੀ,
ਕਿੰਨਾ ਸੋਹਣਾ।
ਬਣੀ ਜਾਂਦਾ ਹੈ ਜਿਹੜਾ।
ਇਹ ਬਣਦਾ ਆ।
ਇਹਦੇ ਖੇਤਾਂ 'ਚ ਵੈਸੇ ਤੇ ਨਹੀਂ ਘਰ ਮਿਲਦਾ ਹੋਣਾ ਕਿ ਨਾਲ ਲੈਂਡ ਲੈਣੀ ਜ਼ਰੂਰੀ ਹੈ?
ਹੈਂ?
ਜਿਵੇਂ ਕੱਲਾ ਫਾਰਮ ਹਾਊਸ ਲੈਣਾ ਹੋਵੇ, ਘਰ ਘਰ ਕੱਲਾ?
ਨਹੀਂ, ਇਕੱਲੇ ਘਰ ਨਹੀਂ ਬਣਦਾ।
ਨਾਲ ਜ਼ਮੀਨ ਜ਼ਰੂਰੀ, ਜ਼ਮੀਨ 'ਚ ਬਣਾ ਸਕਦੇ ਆਪਾਂ।
ਹਾਂਜੀ ਹਾਂਜੀ, ਡਿਪੈਂਡ ਹੈ, ਉਹ ਕੋਈ 1 ਜਾਂ 2 ਏਕੜ ਦਾ ਨਹੀਂ
ਓਕੇ।
ਫਾਰਮ ਮਿਲ ਜਾਣਾ ਕਈ, ਪਰ ਜ਼ਿਆਦਾ ਤੌਰ ਤੇ ਮਿਨੀਮਮ 5 ਤੋਂ ਸ਼ੁਰੂ ਹੁੰਦੇ।
ਠੀਕ ਹੈ, ਛੋਟਾ ਮਿਲ ਜਾਂਦਾ।
ਕੀ ਵੜਦਾ।
ਮਿਨੀਮਮ 5 ਏਕੜ ਤੋਂ।
5 ਏਕੜ ਤੋਂ ਹੀ ਆ। ਲਾਗੇ ਡਰੇਨ ਪੈਣਾ ਆ ਗਿਆ, ਆ ਵੀ ਸਿਸਟਮ ਦਾ ਡਰੇਨ ਸਿਸਟਮ ਆ ਗਿਆ ਬਸ।
ਸੀਵਰੇਜ ਪੈ ਰਹੀ ਹੈ।
ਵੇਖਦਾ ਤੁਹਾਨੂੰ ਵੀ, ਤੁਹਾਡਾ ਮੂੰਹ ਤਾਂ ਦਿਸਦਾ ਨਹੀਂ ਵੀ ਹੱਥ ਤੇ ਮੈਨੂੰ ਲਿਆ।
ਨਵੇਂ ਪਿੰਡ ਨਵੇਂ ਸਟੋਰਾਂ ਨੇ ਬਣਾਏ ਹੋਏ ਨੇ, ਸ਼ਹਿਰਾਂ ਤੋਂ ਦੂਰ। ਜਿਸ ਮਰਜ਼ੀ ਸਟੋਰ 'ਚ ਵੜ ਜਾਓ, ਸਾਰੇ ਸਟੋਰ ਨਾ ਔਰਤ ਨੂੰ ਟਾਰਗੇਟ ਕਰਕੇ ਬਣਾਏ ਜਾਂਦੇ ਨੇ, ਕਿਉਂਕਿ ਬੰਦਾ ਸ਼ਾਪਿੰਗ ਕਰੇ ਨਾ ਕਰੇ, ਔਰਤ ਸ਼ਾਪਿੰਗ ਜ਼ਰੂਰ ਕਰੂਗੀ। ਇੱਕ ਲਿਫਾਫੇ ਦਾ ਬੈਗ, ਪਲਾਸਟਿਕ ਲਗਾ ਲਓ, ਕੀਮਤ ਦੇਖ ਲਓ, ਜ਼ੂਮ ਕਰਕੇ ਦਿਖਾਵਾਂ, $358। ਬਟ ਜੇ ਇਸ ਨੂੰ ਆਪਾਂ 99 ਨਾਲ ਵੀ ਕਰੀਏ ਤਾਂ ਵੀ 6000 ਰੁਪਏ ਦਾ ਬੈਗ, ਇੱਕ ਲਿਫਾਫਾ। ਫੈਸ਼ਨ ਹੈ ਬਾਈ, ਉਹਨਾਂ ਨੂੰ ਪਤਾ ਕਿੰਨੇ ਖਰੀਦਣਾ, ਕੁਛ ਸੋਚ ਕੇ ਟਾਰਗੇਟ ਕਰਕੇ ਬਣਾਉਂਦੇ ਨੇ। ਮੈਂ ਇਸ ਟਾਈਮ ਕੋਸਕੋ ਦੇ ਸੁਪਰ ਮਾਰਕੀਟ ਦੇ ਵਿੱਚ ਹਾਂ, ਯਾਨੀ ਕਿ ਸਟੋਰ ਦੇ ਵਿੱਚ। ਜਿੰਨੇ ਦਿਨ ਹੋ ਗਏ ਨੇ ਆਏ ਨੂੰ ਏਅਰਪੋਰਟ ਤੋਂ ਲੈ ਕੇ, ਕੋਈ ਇੱਦਾਂ ਦੀ ਜਗ੍ਹਾ ਨਹੀਂ ਜਿੱਥੇ ਸਾਨੂੰ ਪੰਜਾਬੀ ਸਾਡੇ ਨਹੀਂ ਭਰਾ ਮਿਲਦੇ। ਹਰ ਜਗ੍ਹਾ ਸਭ ਖਾ ਚੁੱਕੇ ਨੇ, ਛੋਟੇ ਮੋਟੇ ਦੁਕਾਨਦਾਰਾਂ ਨੂੰ ਵੱਡੇ ਵੱਡੇ ਸਟੋਰ। ਇਹ ਪਰ ਲੀਟਰ ਹੈ ਜਾਂ ਗੇਲਣ ਹੈ ਇਹਦਾ ਰੇਟ?
ਪਰ ਲੀਟਰ
ਮਹਿੰਗਾ ਹੀ ਹੈ, ਮਹਿੰਗਾ ਨਾ।
ਮਹਿੰਗਾ।
ਤਾਂ ਸਾਡੇ ਰੌਲਾ ਪਾਉਂਦੇ ਰਹਿੰਦੇ ਨੇ ਬਾਹਰ ਸਸਤਾ ਤੇਲ, ਇੰਡੀਆ 'ਚ ਮਹਿੰਗਾ।
ਗੈਸ, ਡੀਜ਼ਲ ਤੇ ਗੈਸ ਦੀ ਪ੍ਰਾਈਸ ਵਰਲਡ ਦੇ ਵਿੱਚ ਮੋਸਟਲੀ ਇੱਕੋ ਹੀ ਆ।
ਆ ਯੂਰਪ 'ਚ ਵੀ ਮਹਿੰਗਾ ਇਦਾਂ ਹੀ ਆ, ਉੱਥੇ ਇਦੋਂ ਵੀ ਮਹਿੰਗਾ ਯੂਰਪ 'ਚ।
ਸਭ ਸਟਾਪ ਤੇ ਸਟੂਡੈਂਟ ਹੀ ਦਿਸਦੇ ਨਾ ਇੱਥੇ।
ਹਾਂ।
ਇਹ ਸਾਈਕਲ ਸਾਈਕਲ ਬੱਸਾਂ 'ਚ ਰੱਖ ਲੈਂਦੇ ਨੇ ਜਿਵੇਂ।
ਹਾਂਜੀ, ਹਾਂ, ਮੂਹਰੇ ਮੂਹਰੇ ਜਗ੍ਹਾ ਬਣੀ ਹੈ।
ਤੇ ਇਹ ਸਾਈਕਲ ਵਾਸਤੇ ਇੱਥੇ ਵੈਸੇ ਮਹਿੰਗਾ ਹੈਲਮਟ ਦੀ ਜ਼ਰੂਰਤ ਤਾਂ ਪੈਂਦੀ ਹੋਣੀ।
ਨਹੀਂ ਪੈਂਦੀ ਨਹੀਂ ਗੀ, ਪਰ ਉਹ ਕਹਿੰਦੇ ਸੇਫਟੀ ਵਾਸਤੇ ਪਾਓ।
ਓਕੇ। ਤੇ ਪੱਗ ਵਾਲਾ ਤੇ ਇੱਥੇ ਚਲਾ ਸਕਦਾ ਨਾ ਬਾਈਕ ਵਗੈਰਾ?
ਹਾਂ, ਹੁਣ ਪਹਿਲਾਂ ਨਹੀਂ ਮਨਜ਼ੂਰੀ ਮਿਲਦੀ ਸੀ, ਹੁਣ ਮਨਜ਼ੂਰੀ ਮਿਲੀ ਹੋਈ ਹੈ।
ਓਕੇ।
ਆਪਣੇ ਪੰਜਾਬੀਆਂ ਦਾ ਹੈਗਾ ਇੱਕ ਮੋਟਰਸਾਈਕਲ ਦਾ ਗਰੁੱਪ।
ਓਕੇ। ਹਾਂ, ਦੇਖੀ ਹੈ ਨਾ ਮੈਂ ਵੀਡੀਓ, ਕਾਫੀ ਵੱਡਾ ਉਹਦੇ ਯੂਐਸ 'ਚ ਵੀ ਕਾਫੀ ਨੇ ਨਾ।
ਹਾਂਜੀ, ਹਾਂ।
ਔਰ ਇਹਦੇ ਥੱਲੇ ਨੇੜੇ ਤੇੜੇ ਕੋਈ ਰਿਹਾਇਸ਼ੀ ਏਰੀਆ ਨਹੀਂ ਹੈ ਨਾ, ਕੋਈ ਕਮਰਸ਼ੀਅਲ ਬਿਲਡਿੰਗ ਨਹੀਂ ਹਨਾ।
ਨਹੀਂ, ਟੋਟਲ ਖਾਲੀ ਹੈ ਜਮਾਂ।
ਸਾਡੇ ਥੱਲੇ ਘਰ ਬਣਾ ਛੱਡਦੇ ਨੇ।
ਹਾਂ, ਆ ਤੁਸੀਂ ਵੇਖ ਲਓ, ਵੇਖ ਲਓ, ਜਮਾਂ ਐਂਡ ਤੱਕ ਤਾਂ ਕੋਈ ਦੀ ਨਾ।
ਨਾ, ਉਹੀ ਮੈਂ ਉਦੋਂ ਵੀ ਦੇਖ ਰਿਹਾ ਸੀ ਕਿ ਕੋਈ ਬਿਲਕੁਲ ਇਹਦੇ ਵਾਸਤੇ ਖਾਲੀ ਜਗ੍ਹਾ, ਜਿਵੇਂ ਸੜਕ ਬਣੀ ਹੁੰਦੀ ਥੱਲੇ।
ਹਾਂ।
ਸਾਡੇ ਤੋਂ ਤੇ ਇੱਕ ਪੈਲੇਸ ਬਣੀ ਹੋਈ ਮੇਰੇ ਪਾਤੜਾਂ 'ਚ ਹੀ, ਉਹਦੇ ਉੱਤੋਂ ਲੰਘਦੀ ਪਈ ਤਾਰ।
ਅੱਛਾ। ਇੱਧਰ ਨਿਗਾਹ ਮਾਰਨ, ਉਵੇਂ ਖਾਲੀ ਪਿਆ।
ਹਾਂਜੀ, ਬਿਲਕੁਲ।
ਹਾਂ, ਉੱਥੇ ਇਹਨਾਂ ਦੀ ਜਗ੍ਹਾ ਯੂਜ਼ ਵੀ ਨਹੀਂ ਕਰ ਸਕਦੇ ਕਿਸੇ ਚੀਜ਼ ਵਾਸਤੇ।
ਹਾਂਜੀ, ਦਿਸ ਹੀ ਰਿਹਾ। ਬਸ ਸੜਕਾਂ ਸੜਕਾਂ ਥੱਲੇ ਲੰਘ ਜਾਂਦੇ ਕ੍ਰੋਸਿੰਗ।
ਕ੍ਰੋਸਿੰਗ ਹੈ ਸਿਰਫ।
ਹਾਂਜੀ।
ਹੁਣ ਜੇ ਤੁਸੀਂ ਥੱਲੇ ਕੋਈ ਚੀਜ਼ ਨਹੀਂ ਬਣਾ ਸਕਦੇ ਇਹਨਾਂ ਦੀ। ਸੇਫਟੀ ਪਹਿਲਾਂ ਇਹਨਾਂ ਦੀ।
ਸੇਫਟੀ ਤੋਂ ਪਹਿਲਾਂ। ਇੱਕ ਜਾਨ ਦੀ ਵੀ ਕੀਮਤ ਇਹਨਾਂ ਕੋਲ।
ਜਾਨ ਦੀ ਕੀਮਤ ਨਾ, ਇਹ ਲੋਕੀ ਇੱਥੇ ਕਹਿੰਦੇ ਹਨ ਹਾਂ ਮੈਡੀਕਲ ਚ ਇਹਨਾਂ ਚ ਜ਼ੀਰੋ। ਨਹੀਂ, ਮੈਡੀਕਲ ਚ ਹਜੇ ਵੀ ਨਹੀਂ ਜ਼ੀਰੋ ਹੈ, ਪਰ ਸਾਡੇ ਲੋਕਾਂ ਨੇ ਹੀ ਮਿਸਯੂਜ਼ ਇੰਨਾ ਕੀਤਾ ਇਹਨਾਂ ਨੂੰ ਹੱਦੋਂ ਜ਼ਿਆਦਾ। ਹੁਣ ਮੇਰੇ ਨਾਈਫ ਵੱਜਿਆ ਮਾੜਾ ਜਿਹਾ ਰਾਤ ਨੂੰ।
ਹਾਂਜੀ।
ਕਹੀ ਹੈ ਇਹਨੂੰ, ਉਹ ਚੱਲ ਐਮਰਜੈਂਸੀ, ਭੱਜ ਲੈ ਭੱਜ ਲੈ। ਇਹ ਕੀ ਚੀਜ਼ ਹੈ?
ਇਹ ਤਾਂ ਰਿਕਵਰ ਆਪੇ ਹੀ ਹੋ ਜਾਂਦਾ।
ਹਾਂ, ਬਹੁਤ ਬਹੁਤ ਲੋਕ ਇਹੋ ਜਿਹੇ ਆ। ਉਹ ਜੇ ਨਾਈਫ ਵੱਜ ਗਿਆ, ਭੱਜ ਲਓ ਐਮਰਜੈਂਸੀ, ਬਲੱਡ ਨਿਕਲੇ, ਬਲੱਡ ਨਿਕਲੇ।
ਓ ਮਾਈ ਗॉड। ਇਹੋ ਜਿਹੀ ਐਮਰਜੈਂਸੀ ਨੂੰ ਵੀ ਦੇਖ ਕੇ ਹੈਰਾਨ ਹੁੰਦੇ ਹੋਣਗੇ।
ਉਹ ਬਹੁਤ ਹੱਸ ਦਿੰਦੇ ਆ, ਉਹ ਬਹੁਤ ਮਖੌਲ ਕਰ ਦਿੰਦੇ ਆ। ਉਹ ਪਤਾ ਕੀ ਕਰਦੇ ਫਿਰ?
ਹਾਂਜੀ।
ਹੁਣ ਕਹਿੰਦੇ ਨੇ ਕਿ ਓਕੇ, ਵੇਟ ਕਰ ਇੱਥੇ 7-8 ਘੰਟੇ ਬਿਠਾਈ ਰੱਖਦਾ।
ਕਮਾਲ ਹੋਈ ਪਈ। Ambulance only.
ਹਾਂ, ਇੱਧਰ ਆ, ਇੱਧਰ ਦੀ ਮੇਨ ਇੰਟਰਸੈਕਸ਼ਨ ਹੈ।
ਬੈਕ ਸਾਈਡ ਤੋਂ
ਨਹੀਂ, ਇੱਧਰ ਦੀ ਮੈਂ ਆਪਾਂ ਕੋਲ ਦੀ ਆਵਾਂਗੇ ਹੁਣ।
ਆ ਵਿਜ਼ਟਰ ਪਾਰਕਿੰਗ ਆ ਗਈ ਹੈ। ਇਹ ਹਸਪੀਟਲ ਦੀ ਹੋਈ ਹੈ।
ਆਹ ਇਹ ਸਿਰਫ ਹਸਪੀਟਲ ਦੀ ਹੈ। ਆਹ ਮੇਨ ਇੰਟਰਸੈਕਸ਼ਨ ਹੈ ਜੀ।
ਓਕੇ।
ਆ ਵੀ ਨਾ ਲੋਕੀ ਆਮ ਤੁਰ ਜਾਂਦੇ ਨਾ।
ਹਾਂਜੀ।
ਹਾਂ, ਕੋਈ ਕਿਸੇ ਨੂੰ ਬਾਦਰ ਨਹੀਂ ਕਰਦਾ, ਆਰਾਮਦਾਰੀ ਨਾਲ ਤੁਰ ਜਾਂਦੇ, ਇਨ ਆਊਟ ਆ ਜਾਂਦੇ ਆ।
ਇਸ ਮੇਨ ਐਂਟਰੈਂਸ ਇੱਥੋਂ ਹੈ।
ਹਾਂਜੀ, ਮੇਨ ਐਂਟਰੈਂਸ ਇੱਥੋਂ ਦੀ ਹੈ।
ਹਾਂ ਜੀ, ਹੁਣ ਨਵੀਂ ਬਿਲਡਿੰਗ ਬਣਾ ਰਹੇ ਨਾਲ।
ਇਹ ਵੀ ਹਸਪੀਟਲ ਦੀ ਹੈ?
ਨਾ, ਹਾਂ, ਇਹਦੇ ਆਲਮੋਸਟ 400 ਬੈੱਡ ਐਡ ਹੋਣੇ ਇੱਥੇ।
ਓਕੇ।
ਹਾਂ, ਬਹੁਤ ਵੱਡਾ ਬਣਾ ਰਹੇ ਆ। ਵੀ ਇਹਦਾ ਪਾਰਟੀ, ਸਾਰਾ ਸਾਰਾ ਇਹਦਾ ਪਾਰਟੀ ਹੈ।
ਕੁਝ ਨਾਰਮਲ ਲੋਕ ਵੀ ਇਦਾਂ ਵੈਲ ਡਰੈਸਡ ਕਿਉਂ ਰਹਿੰਦੇ ਨੇ ਇੱਥੇ?
ਇਹ ਨਾਰਮਲ ਆਮ ਬਹੁਤਾਂ ਦੀ ਆਦਤ ਹੈ।
ਹਨਾ?
ਬਹੁਤਾਂ ਦੀ ਆਦਤ ਹੈ।
ਬਹੁਤ ਮੈਂ ਦੇਖਦਾ ਇੱਥੇ ਕਿ ਜਿਹਨੇ ਕੋਈ ਕੰਮ ਨਹੀਂ ਹੈਗਾ, ਵੈਸੇ ਹੀ ਵੈਲ ਡਰੈਸਡ ਰਹਿਣਗੇ ਇੱਥੇ।
ਹਾਂ, ਜਿਹੜੀ ਹਾਰਟ ਦੀ ਸਰਜਰੀ ਹੁੰਦੀ ਹੈ, ਅੱਜ ਤੇ ਐਂਬੂਲੈਂਸ ਨਹੀਂ ਓਨਲੀ ਲਿਖਿਆ ਵਾ।
ਹਾਂਜੀ। ਹਾਂਜੀ ਹਾਂਜੀ।
ਇਹਦੇ ਉੱਪਰ ਜਿਹੜੇ ਰੂਮ ਹੈ।
ਆ ਐਂਬੂਲੈਂਸ ਹੈ ਨਹੀਂ ਨਾ?
ਹੈਂ, ਆਹ ਐਂਬੂਲੈਂਸ ਹੈ।
ਆ।
ਇਹਨਾਂ ਰੂਮਾਂ 'ਚ ਹੁੰਦੀ ਹੈ ਹਾਰਟ ਦੀ ਸਰਜਰੀ।
ਓਕੇ।
ਹੂੰ।
ਯਾਨੀ ਕਿ ਇਹ ਹਸਪੀਟਲ ਮਲਟੀ ਸਪੈਸ਼ਲਿਸਟ ਨੇ, ਹਨਾ?
ਹਾਂ ਹਾਂ।
ਨਰਸਿੰਗ ਹੋਮ ਵੀ ਇਹਦੇ ਵਿੱਚ ਹੀ ਨੇ, ਐਮਰਜੈਂਸੀਆਂ।
ਹਾਂ, ਸਾਰਾ ਕੁਛ ਵਿੱਚ ਹੈ। ਹਾਂ ਹਾਂ। ਇੱਧਰਲੇ ਪਾਸੇ ਹੈ ਐਮਰਜੈਂਸੀ ਆ ਏਰੀਆ।
ਫਰੰਟ ਇਹਦਾ ਉਧਰ ਹੀ ਹੈ ਨਾ, ਐਂਟਰੈਂਸ ਵਾਲਾ?
ਹਾਂ, ਮੇਨ ਐਂਟਰੈਂਸ ਉਧਰ ਦੀ ਹੈ, ਇਹ ਸਿਰਫ ਐਮਰਜੈਂਸੀ ਇੱਧਰ ਦੀ ਹੈ।
ਐਡਵਰਟਾਈਜ਼ਮੈਂਟ ਦੇਖੋ, ਸਿਰਫ ਐਚ,
ਬਸ, ਹਾਂ।
ਕੋਈ ਫਲੈਕਸ ਨਹੀਂ। ਨਹੀਂ ਤੇ ਇਹਦੇ ਉੱਤੇ ਕੱਲੀ ਕੱਲੀ ਬਿਮਾਰੀ ਲਿਖੀ ਹੋਣੀ ਸੀ ਬੰਦੇ ਦੀ ਕਿ ਇੱਥੇ ਇਹ ਚੀਜ਼ ਦਾ ਇਲਾਜ ਕੀਤਾ ਜਾਂਦਾ ਹੈ।
ਉਹ ਇਹਨੂੰ ਕੋ ਸਿਰਫ ਕੱਲਾ ਐਚ ਲਿਖਿਆ।
ਸਿਰਫ ਐਚ ਲਿਖੀ ਹੋਈ ਹੈ।
ਹਾਂ।